ਤੁਹਾਡੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਫਤਿਹ ਜ਼ਰੂਰ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਇਸ ਸੰਸਥਾ ਦਾ ਮੁੱਖ ਸੇਵਕ ਹੋਣ ਦੇ ਨਾਤੇ ਉਹਨਾਂ ਸਾਰਿਆਂ ਦਾ ਹੀ ਜਿਨ੍ਹਾਂ ਨੇ ਇਹ ਫੰਕਸ਼ਨ, ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਦੇ ਵਾਸਤੇ, ਚੰਗੀ ਸਕਸੈਸ ਵਾਸਤੇ, ਐਗਜ਼ਾਮ ਚੰਗੇ ਹੋਣ ਵਾਸਤੇ ਜੋ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਇਹ 3 ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ, ਸੇਵਾ ਕੀਤੀ, ਪਾਠ ਹੋਏ ਤੇ ਅੱਜ ਇਹ ਫੰਕਸ਼ਨ ਹੋਇਆ। ਜਿਨ੍ਹਾਂ ਨੇ ਵੀ ਇਸ ਫੰਕਸ਼ਨ ਦੇ ਵਿੱਚ ਆਪਣਾ ਹਿੱਸਾ ਪਾਇਆ, ਉਹਨਾਂ ਸਾਰਿਆਂ ਦਾ ਹੀ ਦਾਸ ਤਹਿ ਦਿਲੋਂ ਸ਼ੁਕਰਗੁਜ਼ਾਰ, ਸਾਰਿਆਂ ਦੀ ਹੀ ਪ੍ਰਸ਼ੰਸਾ ਤੇ ਸਾਰਿਆਂ ਦੇ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਿ ਇਹਨਾਂ ਨੂੰ ਇਸੇ ਤਰ੍ਹਾਂ ਬਲ ਬੁੱਧ ਬਖਸ਼ਣ ਤਾਂ ਕਿ ਆਉਣ ਵਾਲੇ ਟਾਈਮ ਤੇ ਇਹ ਹੋਰ ਇਸ ਤਰ੍ਹਾਂ ਦੇ ਫੰਕਸ਼ਨ ਬੜੀ ਚੜ੍ਹਦੀ ਕਲਾ ਦੇ ਨਾਲ, ਬੜੇ ਹੌਸਲੇ ਦੇ ਵਿੱਚ ਇਸ ਤਰ੍ਹਾਂ ਆਰਗੇਨਾਈਜ਼ ਕਰਦੇ ਰਹਿਣ। ਤੇ ਜਿਹੜਾ ਇਹ ਫੰਕਸ਼ਨ ਹੈ, ਇਹ ਫੰਕਸ਼ਨ ਵਿਦਿਆਰਥੀਆਂ ਦਾ ਵੱਲੋਂ ਹੈ, ਵਿਦਿਆਰਥੀਆਂ ਦੇ ਵਾਸਤੇ ਹੈ। ਤੇ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇਹ ਜਿਹੜਾ ਫੰਕਸ਼ਨ ਹੈ, ਇਹ ਡੀਨ ਸਟੂਡੈਂਟ ਭਲਾਈ, ਡੀਨ ਸਟੂਡੈਂਟ ਵੈਲਫੇਅਰ ਡਾਕਟਰ ਸੰਦੀਪ ਸਿੰਘ ਜੀ ਦੀ ਅਗਵਾਈ ਦੇ ਹੇਠਾਂ ਹੋਇਆ, ਉਹਨਾਂ ਦੇ ਉੱਦਮ ਨਾਲ ਹੋਇਆ। ਇਹਨਾਂ ਦਾ ਯੂਨੀਵਰਸਿਟੀ ਵੱਲੋਂ ਖਾਸ ਪ੍ਰਸ਼ੰਸਾ, ਖਾਸ ਇਹਨਾਂ ਦਾ ਧੰਨਵਾਦ। ਗੁਰੂ ਮਹਾਰਾਜ ਇਹਨਾਂ ਨੂੰ ਬਖਸ਼ਿਸ਼ ਕਰਨ ਕਿ ਹੋਰ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕ੍ਰੀਏਟ ਕਰਨ, ਹੋਰ ਸੋਚਣ ਕਿ ਇਸ ਤਰ੍ਹਾਂ ਦੇ ਫੰਕਸ਼ਨ ਅਸੀਂ ਕਿਸ ਤਰ੍ਹਾਂ ਆਰਗੇਨਾਈਜ਼ ਕਰ ਸਕਦੇ ਹਾਂ। ਬੜਾ ਵਿਸਮਾਦੀ ਮਾਹੌਲ ਸੀ ਜਦੋਂ ਕਿ ਬੱਚੇ ਕੀਰਤਨ ਕਰ ਰਹੇ ਸਨ ਤੇ ਇਹ ਦੇਖ ਕੇ ਪਹਿਲੇ ਵਾਰ ਇਹ ਮਹਿਸੂਸ ਹੋਇਆ, ਨਹੀਂ ਤਾਂ ਹਰ ਵਾਰ ਇਹ ਹੁੰਦਾ ਸੀ ਕਿ ਅਸੀਂ ਬਾਹਰੋਂ ਕਿਸ ਨੂੰ ਬੁਲਾਈਏ, ਕਿਹੜੇ ਜਿਹੜੇ ਪ੍ਰੋਫੈਸ਼ਨਲ ਨੇ ਆ ਕੇ ਕੋਈ ਕੀਰਤਨ ਕਰਨ, ਕਥਾ ਕਰਨ। ਤੇ ਪਹਿਲੇ ਵਾਰ ਇਹ ਮਹਿਸੂਸ ਹੋਇਆ ਕਿ ਨਹੀਂ, ਹੁਣ ਬਾਹਰੋਂ ਬੁਲਾਉਣ ਦੀ ਲੋੜ ਨਹੀਂ, ਸਾਡੇ ਵਿਦਿਆਰਥੀ, ਸਾਡੇ ਅਧਿਆਪਕ ਸਾਹਿਬਾਨ ਉਸ ਲੈਵਲ ਤੇ ਨੇ ਜਿਹੜੇ ਕਿ ਕੋਈ ਵੀ ਬਹੁਤ ਹੀ ਜਿਹੜੇ ਉੱਚ ਕੋਟੀ ਦੇ ਕੀਰਤਨੀ, ਉੱਚ ਕੋਟੀ ਦੇ ਕਥਾ ਕਰਨ ਵਾਲੇ, ਉਹਨਾਂ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਹਨ। ਇਹ ਬਹੁਤ ਹੀ ਇੱਕ ਅੱਛੀ ਜਿਹੜੀ ਸਾਡੀ ਡਿਵੈਲਪਮੈਂਟ ਹੈ ਤੇ ਇਸ ਪਰੰਪਰਾ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਈਏ। ਤੇ ਵਿਦਿਆਰਥੀਆਂ ਨੂੰ ਇਹ ਬੇਨਤੀ ਹੈ, ਜਿਹਨੇ ਕੀਰਤਨ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਹੋਰ ਐਕਟੀਵਿਟੀ ਦੇ ਪਾਰਟੀਸਪੇਟ ਕਰਦੇ ਨੇ, ਕਿ ਉਹ ਇਸ ਐਕਟੀਵਿਟੀ ਨੂੰ ਆਪਣੇ ਤੱਕ ਸੀਮਿਤ ਨਾ ਰੱਖਣ, ਬਾਕੀ ਆਪਣਾ ਜਿਹੜਾ ਅਦਾਰਾ ਵਧਾਉਣ, ਹੋਰ ਵਿਦਿਆਰਥੀਆਂ ਨੂੰ ਇਸ ਕਾਰਜ ਦੇ ਨਾਲ, ਇਸ ਕੰਮ ਦੇ ਨਾਲ ਹੋਰ ਵਿਦਿਆਰਥੀਆਂ ਨੂੰ ਜੋੜਨ, ਤਾਂ ਕਿ ਹੋਰ ਵੀ ਇਹ ਫੰਕਸ਼ਨ ਜਿਹੜਾ ਹੈ ਹੋਰ ਵੱਡਾ ਹੋ ਸਕੇ, ਹੋਰ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਇਸ ਨੂੰ ਆਯੋਜਨ ਕਰ ਸਕੀਏ।
ਜਿਹੜਾ ਇਹ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਹੁਣ ਲੈ ਰਹੇ ਹਾਂ ਜਾਂ ਹਰ ਕੰਮ ਦੇ ਵਿੱਚ ਲੈਂਦੇ ਹਾਂ, ਇਹ ਇੱਕ ਭਾਰਤੀ ਪਰੰਪਰਾ ਦਾ ਹਿੱਸਾ ਹੈ। ਇਹ ਕੋਈ ਅਸੀਂ ਅਲੱਗ ਨਹੀਂ ਕਰ ਰਹੇ, ਭਾਰਤੀ ਪਰੰਪਰਾ ਦਾ ਹਿੱਸਾ ਹੈ ਕਿ ਜਦ ਵੀ ਅਸੀਂ ਕੋਈ ਕੰਮ ਕਰਦੇ ਹਾਂ, ਜਦ ਵੀ ਕੋਈ ਕਾਰਜ ਕਰਦੇ ਹਾਂ, ਭਾਵੇਂ ਵਿਆਹ ਸ਼ਾਦੀ ਦਾ ਕਾਰਜ ਹੋਵੇ, ਭਾਵੇਂ ਕੋਈ ਮਕਾਨ ਬਣਾਉਣਾ ਹੋਵੇ, ਭਾਵੇਂ ਕਿਤੇ ਕੋਈ ਹੋਰ ਚੰਗੇ ਕੰਮ ਵਾਸਤੇ ਚੱਲੀਏ, ਅਸੀਂ ਸਭ ਤੋਂ ਪਹਿਲਾਂ ਜਾ ਕੇ ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ, ਉਸ ਆਪਣੇ ਈਸ਼ਟ ਦਾ, ਉਹਨਾਂ ਦੇ ਅੱਗੇ ਅਰਦਾਸ ਕਰਦੇ ਹਾਂ, ਉਹਨਾਂ ਤੋਂ ਓਟ ਆਸਰਾ ਲੈਂਦੇ ਹਾਂ ਤੇ ਉਸ ਕੰਮ ਦੀ ਕਾਮਯਾਬੀ ਦੇ ਵਾਸਤੇ ਉਹਨਾਂ ਤੋਂ ਅਸੀਂ ਆਪਣਾ ਅਸ਼ੀਸ਼ ਪ੍ਰਾਪਤ ਕਰਦੇ ਹਾਂ, ਉਹਨਾਂ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ। ਭਾਵੇਂ ਭੂਮੀ ਪੂਜਨ ਵੀ ਹੋਏ, ਜਦ ਮਕਾਨ ਬਣਾਉਂਦੇ ਹਾਂ, ਭੂਮੀ ਪੂਜਨ ਹੋ ਰਹੀ ਹੈ ਜੀ, ਤੇ ਉਹ ਕਿਸ ਦੇ ਅੱਗੇ ਹੈ? ਇੱਕ ਅਰਦਾਸ ਦੇ ਰੂਪ ਦੇ ਵਿੱਚ ਅਸੀਂ ਉਸ ਕੰਮ ਦੀ ਸਫਲਤਾ ਦੇ ਵਾਸਤੇ ਅਰਦਾਸ ਕਰਦੇ ਹਾਂ। ਤੇ ਇਹ ਵੀ ਉਸੇ ਪਰੰਪਰਾ ਦਾ ਇੱਕ ਹਿੱਸਾ ਹੈ। ਭਾਵੇਂ ਅਸੀਂ 8 ਸਾਲ, ਪਹਿਲੇ 8 ਸਾਲ ਨਹੀਂ ਕਰ ਸਕੇ, ਪਰ ਬਾਅਦ 'ਚ ਇਹ ਐਫਰਟ ਹੋਏ ਤੁਹਾਡੇ ਸਾਰਿਆਂ ਦੇ ਵੱਲੋਂ ਤੇ ਡਾਕਟਰ ਸੰਦੀਪ ਸਿੰਘ ਵੱਲੋਂ 2 ਸਾਲ ਤੋਂ ਅਸੀਂ ਇਹ ਫੰਕਸ਼ਨ ਆਰਗੇਨਾਈਜ਼ ਕਰ ਰਹੇ ਹਾਂ ਤੇ ਇਹ ਇੱਕ ਸਾਡੀ ਪਰੰਪਰਾ ਦਾ ਹਿੱਸਾ ਹੈ ਜੋ ਕਿ ਸਾਡੀ ਜੋ ਅਕੈਡਮਿਕ ਈਅਰ ਦੇ ਵਿੱਚੋਂ ਮਿਸ ਸੀ, ਹੁਣ ਅਸੀਂ ਇਸ ਨੂੰ ਸਾਂਭ ਲਿੱਤਾ ਹੈ ਤੇ ਇਹਦੇ ਵਾਸਤੇ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਅਸੀਂ ਇੱਕ ਐਗਜ਼ਾਮਪਲ ਹਿਸਟਰੀ ਦੇ ਵਿੱਚ ਆਉਂਦੀ ਹੈ, ਭਾਵੇਂ ਡਾਕਟਰ ਸੰਦੀਪ ਸਿੰਘ ਜੀ ਨੇ ਇਸ ਮੌਕੇ ਦੀ ਨਜ਼ਾਕਤ, ਮੌਕੇ ਦੀ ਇੰਪੋਰਟੈਂਸ ਨੂੰ ਸਮਝਾਉਣ ਦੀ ਖਾਤਰ ਗੁਰੂ ਮਹਾਰਾਜ ਦੀ ਪ੍ਰੈਜ਼ੈਂਸ ਕਿਵੇਂ ਸਾਡੇ ਨਾਲ ਹਰ ਵਕਤ ਹੁੰਦੀ ਹੈ ਜਦੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਤੁਹਾਨੂੰ ਜਿਹੜੀ ਹਿਸਟਰੀ ਹੈ, ਸਿੱਖ ਹਿਸਟਰੀ ਦੇ ਵਿੱਚੋਂ ਤੁਹਾਡੇ ਨਾਲ ਕੁਝ ਇਨਸੀਡੈਂਟ ਸਾਂਝੇ ਕੀਤੇ। ਹਿਸਟਰੀ ਦੇ ਵਿੱਚ ਇੱਕ ਹੋਰ ਇਸ ਤਰ੍ਹਾਂ ਦੀ ਜਿਹੜੀ ਸਾਖੀ ਆਉਂਦੀ ਹੈ, ਸਾਖੀ ਤਾਂ ਨਹੀਂ ਕਹਿ ਸਕਦੇ ਅਸੀਂ ਉਸ ਤਰ੍ਹਾਂ ਉਸ ਰੂਪ ਦੇ ਵਿੱਚ, ਪਰ ਫਿਰ ਵੀ ਇੱਕ ਜਿਹੜੀ ਕਿ ਇੱਕ ਐਵੀਡੈਂਸ ਆਉਂਦਾ ਹੈ, ਉਹ ਹੈ ਕਿ ਇੱਕ ਮੁਹੰਮਡਨ ਬੁਆਏ ਦਾ ਹੈ ਕਿ ਜੋ ਪੜ੍ਹਨ ਦੇ ਵਿੱਚ ਬਹੁਤ ਕਮਜ਼ੋਰ ਹੈ। ਉਹ ਪੜ੍ਹਨ ਦੇ ਵਿੱਚ ਕਮਜ਼ੋਰ ਹੈ, ਲੇਕਿਨ ਸਕੂਲ ਨੂੰ ਜਾਂਦੇ ਹੋਏ ਉਹਦੇ ਮਦਰਸੇ ਅੱਗੇ ਹੁੰਦੇ ਸੀ। ਉਹ ਮਦਰਸੇ ਨੂੰ ਜਾਣ ਤੇ ਉਹਦੇ ਘਰ ਦੇ ਵਿਚਕਾਰ ਕਾਫੀ ਡਿਸਟੈਂਸ ਹੈ, ਰਸਤੇ ਦੇ ਵਿੱਚ ਇੱਕ ਗੁਰਦੁਆਰਾ ਆਉਂਦਾ ਹੈ। ਹੁਣ ਉਹ ਪੜ੍ਹਨ ਦੇ ਵਿੱਚ ਕਮਜ਼ੋਰ ਹੈ, ਰੋਜ਼ ਮਾਰ ਪੈਂਦੀ ਹੈ ਮਦਰਸੇ ਦੇ ਵਿੱਚੋਂ, ਸਕੂਲ ਦੇ ਵਿੱਚੋਂ, ਲੇਕਿਨ ਘਰੋਂ ਵੀ ਮਾਰ ਪੈਂਦੀ ਹੈ। ਜਿਸ ਦਿਨ ਘਰੋਂ ਨਹੀਂ ਜਾਂਦਾ ਉਦੋਂ ਘਰੋਂ ਕੁਟਾਈ ਹੁੰਦੀ ਹੈ ਤੇ ਮਦਰਸੇ ਜਾਂਦਾ ਉੱਥੇ ਵੀ ਕੁਟਾਈ ਹੁੰਦੀ ਹੈ। ਬੱਚਾ ਫਸ ਗਿਆ ਦੋਨੋਂ ਪਾਸੇ ਤੇ ਉਹ ਇਹ ਸੋਚਦਾ ਹੈ ਕਿ ਨਾ ਉੱਧਰ ਜਾਵਾਂ ਨਾ ਉੱਧਰ ਜਾਵਾਂ, ਗੁਰਦੁਆਰੇ ਦੇ ਵਿੱਚ ਬੈਠ ਗਿਆ। ਕੰਧ ਟੱਪੀ ਗੁਰਦੁਆਰੇ ਦੀ, ਛਾਲ ਮਾਰੀ ਤੇ ਅੰਦਰ ਵੜ ਕੇ ਬੈਠ ਗਿਆ। ਉਹ 2 ਦਿਨ ਬੈਠਿਆ ਤੇ ਤੀਸਰੇ ਦਿਨ ਭਾਈ ਨੇ ਉਹਨੂੰ ਪੁੱਛਿਆ ਵੀ ਤੂੰ ਜਾਂਦਾ, ਤੂੰ ਕੌਣ ਹੈ, ਕਿੱਥੇ ਤੂੰ ਜਾਂਦਾ ਕਿਉਂ ਨਹੀਂ, ਕਿੱਥੇ ਜਾਂਦਾ, ਲੱਗਦਾ ਤਾਂ ਐਵੇਂ ਜਿਵੇਂ ਸਕੂਲ ਜਾਂਦਾ ਹੁੰਦਾ। ਉਹ ਕਹਿੰਦੇ ਹਾਂ ਸਕੂਲ ਤਾਂ ਜਾਂਦਾ ਪਰ ਰੋਜ਼ ਮਾਰ ਪੈਂਦੀ ਹੈ, ਹੁਣ ਕੌਣ ਰੋਜ਼ ਮਾਰ ਖਾਏ, ਘਰ ਦੇ ਵੀ ਮਾਰਦੇ ਨੇ ਕਿ ਮੈਂ ਘਰ ਨਹੀਂ ਬੈਠ ਸਕਦਾ ਤੇ ਸਕੂਲ ਜਾ ਕੇ ਪੜ੍ਹਾਂ ਮੈਂ।
ਉਹ ਕਹਿੰਦੇ, ਅੱਛਾ, ਇਹ ਗੱਲ ਹੈ। ਉਸਨੇ ਉਸ ਨੂੰ ਇੱਕ ਇਲਮ ਦੇ ਦਿੱਤਾ, ਉਸ ਨੂੰ ਦੇ ਦਿੱਤਾ ਕਿ ਇਹ ਲਿਖ, ਏਕ ਓੰਕਾਰ ਵਾਹਿਗੁਰੂ। ਕਹਿੰਦਾ, ਇਹ ਵਾਹਿਗੁਰੂ ਵਾਹਿਗੁਰੂ ਕਰੀ ਜਾ, ਤੇਰੀ ਰੱਖਿਆ ਕਰੇਗਾ। ਕਹਿੰਦਾ, ਕੱਲ੍ਹ ਨੂੰ ਸਕੂਲ ਚਲਾ ਜਾਈਂ। ਤੇ ਉਸ ਬੱਚੇ ਨੇ ਪਤਾ ਨਹੀਂ ਕਿਆ ਉਹਦੀ ਕਿਸਮਤ ਦੇ ਵਿੱਚ ਉਸ ਤਰ੍ਹਾਂ ਸੀ, ਕਿਸੇ ਦੀ ਹੱਥ ਜੱਸ ਸੀ ਕਿ ਉਸ ਨੂੰ ਉਹ ਪਾਠ ਪੜ੍ਹਾ ਦਿੱਤਾ, ਕਹਿ ਦਿੱਤਾ, ਉਸ ਨੂੰ ਉਹਦੇ ਗੁੜ੍ਹਤੀ ਦੇ ਦਿੱਤੀ। ਉਸਨੇ ਉਵੇਂ ਕੀਤਾ, ਉਹ ਵਾਹਿਗੁਰੂ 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 ਕਰਦਾ ਸਕੂਲ ਚਲਾ ਗਿਆ ਤੇ ਜਾ ਕੇ ਬੈਠਿਆ। ਕੰਮ ਵੀ ਨਹੀਂ ਸੀ ਕੀਤਾ ਕਿਉਂਕਿ ਸਕੂਲ ਕਈ ਦਿਨ ਤੋਂ ਗਿਆ ਨਹੀਂ ਸੀ। ਤੇ ਉਸਨੇ ਟੀਚਰ ਨੇ ਸੋਚਿਆ ਕਿ ਇਹ ਤਾਂ ਇੰਨੇ ਦਿਨਾਂ ਤੋਂ ਨਹੀਂ ਆਉਂਦਾ, ਵੀ ਇਸ ਬੱਚੇ ਨੂੰ ਮੈਂ ਪਿਆਰ ਨਾਲ ਰੱਖਾਂ, ਵੀ ਇਹ ਡ੍ਰੌਪ ਆਊਟ ਨਾ ਹੋ ਜਾਵੇ। ਜਿਵੇਂ ਅਸੀਂ ਵੀ ਕਈ ਵਾਰ ਇਸ ਤਰ੍ਹਾਂ ਕਰਦੇ ਹਾਂ ਕਿ ਬੱਚਾ ਡ੍ਰੌਪ ਆਊਟ ਨਾ ਹੋ ਜਾਵੇ, ਇਸ ਨੂੰ ਥੋੜ੍ਹਾ ਟਿਕਾ ਕੇ ਰੱਖਾਂ। ਉਸਨੇ ਉਸ ਨੂੰ ਕੁਛ ਦਿਨ ਹੀ ਕਿਹਾ, ਉਹਦਾ ਵਿਸ਼ਵਾਸ ਪੱਕਾ ਹੋ ਗਿਆ ਕਿ ਵਾਹਿਗੁਰੂ ਨੇ ਮੇਰੀ ਮਦਦ ਕੀਤੀ, ਵਾਹਿਗੁਰੂ ਨੇ ਮੇਰੀ ਮਦਦ ਕੀਤੀ। ਹੋਰ ਵਿਸ਼ਵਾਸ ਪੱਕਾ ਹੋ ਗਿਆ। ਜਦ ਉਹਦੇ ਵਾਹਿਗੁਰੂ ਦਾ ਵਿਸ਼ਵਾਸ ਪੱਕਾ ਹੋ ਗਿਆ, ਪੜ੍ਹਨ ਵੀ ਲੱਗ ਗਿਆ। ਤੇ ਬੱਚੋ ਐਡਾ ਵੱਡਾ ਪੜ੍ਹਿਆ, ਐਡਾ ਵੱਡਾ ਪੜ੍ਹਿਆ, ਐਡਾ ਵੱਡਾ ਪੜ੍ਹਿਆ, ਇੱਕ ਫੌਜ ਦਾ ਜਨਰਲ ਬਣ ਗਿਆ। ਜਨਰਲ ਤੋਂ ਬਾਅਦ ਮੌਕਾ ਬਣ ਗਿਆ, ਪ੍ਰੈਜ਼ੀਡੈਂਟ ਬਣ ਗਿਆ। And he was President Muhammad Ayub of Pakistan. ਦੇਖੋ, ਉਹ ਬੱਚਾ ਜਿਹੜਾ ਕਿ ਸਕੂਲ ਜਾਣਦਾ ਨਹੀਂ ਸੀ, ਕੁਛ ਉਹਨੂੰ ਆਂਦਾ ਨਹੀਂ ਸੀ, ਅਲਫ ਤੋਂ ਬੇ ਨਹੀਂ ਸੀ ਆਂਦਾ, ਜੋ ਕਿ ਅਲਫਾਬੈਟ ਨੇ ਉਰਦੂ ਦੇ, ਤੇ ਉਹ ਬੱਚਾ ਇੱਕ ਵਾਹਿਗੁਰੂ ਦਾ ਓਟ ਆਸਰਾ ਲੈ ਕੇ, ਗੁੜ੍ਹਤੀ ਲੈ ਕੇ ਕਿ ਉਹ ਮੇਰੇ ਨਾਲ ਹੈ, ਗੁਰੂ ਮੇਰੇ ਅੰਗ ਸੰਗ ਸਦਾ ਹੈ ਨਾਲੇ, ਤੇ ਉਸ ਦਾ ਆਸਰਾ ਲੈ ਕੇ ਉਹ ਬੰਦਾ ਕਿਹੜੀਆਂ ਉਚਾਈਆਂ ਛੂਹ ਗਿਆ। ਮੈਂ ਵੀ ਕਈ ਵਾਰ ਦਾਸ ਵੀ ਦੇਖਦਾ ਹੈ ਕਿ ਇਹ ਐਵੇਂ ਨਹੀਂ ਗੱਲਾਂ। ਜਦ ਦਾਸ ਸਾਡੇ ਪਿੰਡ ਬੜੀ ਗੁਰਬਤ ਹੁੰਦੀ ਸੀ ਤੇ ਸਾਡੇ ਪਿੰਡ ਵਾਹਿਗੁਰੂ ਨਹੀਂ ਸੀ ਹੁੰਦਾ। ਵਾਹਿਗੁਰੂ ਨਹੀਂ ਸੀ ਹੁੰਦਾ ਮੀਨ ਕੋਈ ਗੁਰਦੁਆਰਾ ਨਹੀਂ ਸੀ, ਕੋਈ ਬੰਦਾ ਵਾਹਿਗੁਰੂ ਦਾ ਲਫ਼ਜ਼ ਦਾ ਨਾਂ ਨਹੀਂ ਸੀ ਜਾਣਦਾ। ਨੇੜਲੇ ਪਿੰਡ 'ਚ ਜਾ ਕੇ ਉਹ ਆਪਣੇ ਜੋ ਵਿਆਹ ਸ਼ਾਦੀ ਦੀ ਰਸਮਾਂ ਕਰਦੇ ਹੁੰਦੇ ਸੀ ਤੇ ਸਾਨੂੰ ਇਹ ਨਹੀਂ ਸੀ ਪਤਾ ਗੁਰਦੁਆਰੇ 'ਚ ਮੱਥਾ ਕਿਵੇਂ ਟੇਕਣਾ। ਤੇ ਸਾਡਾ ਕਿਉਂਕਿ ਉਸ ਤਰ੍ਹਾਂ ਦਾ ਪਿਛੋਕੜ ਸੀ ਤੇ ਰਾਮ ਰਾਮ ਸੀ ਸਾਡੇ ਵਾਸਤੇ। ਤੇ ਗੁਰਬਤ ਬਹੁਤ ਸੀ ਤੇ ਦਾਸ ਦੀ ਡਿਊਟੀ ਹੁੰਦੀ ਸੀ ਕਿ ਸਕੂਲੋਂ ਆ ਕੇ ਫਿਰ ਜਾ ਕੇ ਹਲਟ ਜੋੜੋ, ਆਲੂਆਂ ਨੂੰ ਪਾਣੀ ਦਿਓ ਤੇ ਫਿਰ ਤੁਸੀਂ ਊਠ ਲੈ ਕੇ ਵਾਪਸ ਆਓ। ਜਦ ਰਸਤੇ ਦੇ ਵਿੱਚ ਆਉਣਾ ਨਾ, ਰਸਤੇ ਦੇ ਵਿੱਚ ਸ਼ਮਸ਼ਾਨ ਘਾਟ ਪੈਂਦਾ ਸੀ। ਬੱਚੇ 8-9 ਸਾਲ ਦੀ ਉਮਰ ਸੀ ਤੇ ਬੱਚੇ ਇੱਕ ਦੂਸਰੇ ਨੂੰ ਬਹੁਤ ਡਰਾਉਂਦੇ ਸੀ ਕਿ ਜੀ ਇੱਥੇ ਤਾਂ ਰਾਤ ਨੂੰ ਭੂਤਨੀਆਂ ਨੱਚਦੀਆਂ, ਇਹਦੇ ਇੱਥੇ ਜੀ ਇੱਕ ਲੰਡੀ ਭੂਤਨੀ ਰਹਿੰਦੀ ਹੈ, ਕਿਸੇ ਨੇ ਕੁਛ ਕਹਿਣਾ। ਤੁਸੀਂ ਵਿਸ਼ਵਾਸ ਨਹੀਂ ਕਰਨਾ ਕਿ ਜਦ ਉੱਥੋਂ ਦੀ ਲੰਘਣਾ, ਸਰਦੀਆਂ ਦੇ ਵਿੱਚ ਗਰਮੀ ਆਣੀ ਸ਼ੁਰੂ ਹੋ ਜਾਣੀ ਤੇ ਇਹ ਲੱਗਦਾ ਸੀ ਵੀ ਹੁਣ ਵੀ ਪਕੜਿਆ ਭੂਤਨੀ ਨੇ, ਹੁਣ ਵੀ ਪਕੜਿਆ ਭੂਤਨੀ ਨੇ। ਤੇ ਕਿਸੇ ਨੇ ਅਸੀਂ ਮਾਂ ਨੂੰ ਕਿਹਾ ਕਿ ਇਸ ਤਰ੍ਹਾਂ ਉੱਥੇ ਲੱਗਦਾ, ਉਹ ਕਹਿੰਦੇ, ਨਹੀਂ ਨਹੀਂ, ਰਾਮ ਰਾਮ ਕਰਿਆ ਕਰੋ ਉੱਥੋਂ ਦੀ ਲੰਘਦੇ। ਅਸੀਂ ਉਹ ਰਸਤਾ ਰਾਮ ਰਾਮ ਕਰਕੇ ਪੂਰਾ ਕਰ ਲੈਣਾ।
ਰਾਮ ਰਾਮ ਕਰਕੇ ਬਸ ਪੂਰਾ ਕਰ ਲੈਣਾ। ਜਦ ਵੱਡੇ ਹੋ ਗਏ ਤਦ ਵੀ ਜਦ ਬੱਸ ਉਤਰ ਕੇ ਆਉਣਾ, ਰਾਤ ਨੂੰ ਲੇਟ ਹੋ ਜਾਣਾ, ਉੱਥੇ ਵੀ ਉਸ ਰਸਤੇ ਦੇ ਵਿੱਚ ਵੀ ਸ਼ਮਸ਼ਾਨ ਘਾਟ ਦੂਸਰੇ ਪਿੰਡ ਦਾ ਪੈਂਦਾ ਸੀ ਤੇ ਉਹ ਅੱਧਾ ਕਿਲੋਮੀਟਰ ਪੈਂਦਾ ਸੀ। ਅੱਧਾ ਕਿਲੋਮੀਟਰ ਰਾਮ ਰਾਮ ਇੰਨੀ ਤੇਜ਼ੀ ਨਾਲ ਕਹਿੰਦੇ ਸੀ ਕਿ ਸੁਣਾਈ ਕੁਛ ਨਹੀਂ ਸੀ ਦਿੰਦਾ ਆਸੇ ਪਾਸੇ ਕਿਆ ਹੈ, ਤੇ ਸਾਡਾ ਰਸਤਾ ਪੂਰਾ ਹੋ ਜਾਂਦਾ ਸੀ। ਇਹ ਹੈ feeling of something present with you, supporting you. ਜੇ ਵਾਹਿਗੁਰੂ ਉਹ ਰਸਤਾ ਕਰਦਾ ਤੇ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਆ ਗਿਆ ਕਿ ਵਾਹਿਗੁਰੂ ਜੇ ਤੁਹਾਨੂੰ ਭੂਤਨੀਆਂ ਤੋਂ ਬਚਾ ਲੈਂਦਾ ਤਾਂ ਪੇਪਰ ਵੀ ਤਾਂ ਅੱਛੇ ਕਰਾ ਸਕਦਾ ਹੈ। ਉਹ ਪੇਪਰਾਂ ਦੇ ਟਾਈਮ ਤੇ ਐਵੇਂ ਕਹਿਣਾ ਸ਼ੁਰੂ ਕਰ ਦਿੱਤਾ ਤੇ ਗੁਰੂ ਮਹਾਰਾਜ ਸਾਡੀ ਕਿਸ਼ਤੀ ਨੂੰ ਅੱਗੇ ਅੱਗੇ ਤੋਰਦਾ ਹੈ। ਇਹ ਭਾਵੇਂ ਕਿਸੇ ਤਰ੍ਹਾਂ ਹੋਣ ਸਟੋਰੀਜ਼ ਸਮਝੋ ਇਹਨਾਂ ਨੂੰ, ਐਵੀਡੈਂਸ ਇਹਨਾਂ ਨੂੰ ਸਮਝੋ, ਜਾਂ ਫਿਰ ਇਹ ਸਾਇੰਟੀਫਿਕ ਐਵੀਡੈਂਸ ਦੇ ਉੱਤੇ ਵੀ, ਸਾਇੰਟੀਫਿਕਲੀ ਵੀ ਇਹ ਪੂਰੇ ਉਤਰਦੇ ਨੇ, ਪੂਰੇ ਉਤਰਦੇ ਨੇ, ਵਿਸ਼ਵਾਸ ਕਰੋ। ਤੁਸੀਂ ਸਾਰਿਆਂ ਨੇ 3 ਇਡੀਅਟ ਫਿਲਮ ਦੇਖੀ ਹੋਏਗੀ ਕਿ ਜਿਹੜਾ ਉਹਦਾ ਹੀਰੋ ਹੈ ਅਮੀਰ ਖਾਨ, ਉਹ ਜੋ ਵੀ ਜਦ ਵੀ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਆਉਂਦਾ ਹੈ, ਜਦੋਂ ਔਖਾਈ ਦਾ ਵਕਤ ਆਉਂਦਾ ਹੈ, ਜੇ ਆਪਾਂ ਕਹੀਏ, ਜਦ ਉਸ ਨੂੰ ਬਹੁਤ ਜ਼ਿਆਦਾ ਸਟ੍ਰੈਸ ਹੁੰਦੀ ਹੈ, ਜਦ ਉਸ ਨੂੰ ਲਾਈਫ ਦੇ ਵਿੱਚ ਕੋਈ ਸੁੱਝਦਾ ਨਹੀਂ ਹੈ, ਬਹੁਤ ਡਿਫਿਕਲਟ ਟਾਈਮ ਹੁੰਦਾ ਹੈ, ਉਹ ਇੱਥੇ ਕਰਦਾ ਐਵੇਂ ਐਵੇਂ, "All is well, all is well, all is well, all is well" ਕਰਕੇ ਉਹ ਆਪਣੀ ਸਟ੍ਰੈਸ, ਆਪਣੀ ਐਂਗਜ਼ਾਇਟੀ ਨੂੰ ਕੰਟਰੋਲ ਕਰਦਾ, ਐਂਗਜ਼ਾਇਟੀ ਕੰਟਰੋਲ ਹੋ ਜਾਂਦੀ ਹੈ। ਆਲ is well Waheguru ਦਾ ਬਹੁਤ ਵੱਡਾ ਸ਼ਬਦ ਹੈ, ਰਾਮ ਤਾਂ ਬਹੁਤ ਵੱਡਾ ਸ਼ਬਦ ਹੈ, ਉਹ ਤਾਂ ਵਿਸ਼ਵਾਸ ਹੈ, ਉਹ ਤਾਂ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ। ਤੇ ਜੇ ਆਲ is well ਕਰਕੇ ਐਂਗਜ਼ਾਇਟੀ ਕੰਟਰੋਲ ਹੁੰਦੀ ਹੈ ਬੱਚਿਓ, ਤਾਂ ਵਾਹਿਗੁਰੂ ਦਾ ਨਾਮ ਲੈ ਕੇ ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਤੇ ਇਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਦਾ ਇਹ ਨੇਮ ਜ਼ਰੂਰ ਕਰੋ ਕਿ ਜਦ ਵੀ ਤੁਸੀਂ ਕੋਈ ਕਾਰਜ ਕਰਨਾ ਹੈ, ਭਾਵੇਂ ਇਸ ਨੂੰ ਭਾਰਤ ਦੀ ਸੰਸਕ੍ਰਿਤੀ ਦਾ ਤੁਸੀਂ ਅੰਗ ਸਮਝੋ, ਆਪਣੀ ਪਰੰਪਰਾ ਸਮਝੋ, ਕਲਚਰਲ ਵੈਲਿਊ ਸਮਝੋ, ਜਾਂ ਕੁਝ ਵੀ ਇਸ ਨੂੰ ਸਮਝੋ, ਜਦ ਵੀ ਤੁਸੀਂ ਕੋਈ ਕਾਰਜ ਕਰਨਾ ਹੈ, ਇਹ ਆਪਣੀ ਜ਼ਿੰਦਗੀ ਦਾ ਨੇਮ ਬਣਾ ਲਓ ਕਿ ਉਸ ਵਾਹਿਗੁਰੂ, ਉਸ ਅਕਾਲ ਪੁਰਖ, ਉਸ ਰਾਮ, ਉਸ ਅੱਲਾ ਨੂੰ ਤੁਸੀਂ ਆਪਣੇ ਅੱਗੇ, ਆਪਣੇ ਅੰਗ ਸੰਗ ਹੋਣ ਵਾਸਤੇ ਪ੍ਰੇਰਨਾ ਕਰਨੀ ਹੈ ਤੇ ਮਹਿਸੂਸ ਵੀ ਕਰਨਾ ਹੈ। ਕੋਈ ਵੀ ਕੰਮ ਐਸਾ ਨਹੀਂ ਹੋਏਗਾ ਜਿਹੜਾ ਕਿ ਤੁਹਾਡੇ ਅੱਗੇ ਕੋਈ ਡਿਫਿਕਲਟ ਹੋਏ ਜਾਂ ਤੁਹਾਡੇ ਅੱਗੇ ਨਾ ਕਰ ਸਕਣ ਵਾਲਾ ਹੋਏ ਜਾਂ ਤੁਹਾਡੀ ਨਾ ਪਹੁੰਚ ਦੇ ਵਿੱਚ ਹੋਏ। ਜ਼ਰੂਰ ਹੀ ਤੁਹਾਨੂੰ ਉਸ ਕੰਮ ਦੇ ਵਿੱਚ ਕਾਮਯਾਬੀ ਮਿਲੇਗੀ ਜਿਸ ਕੰਮ ਨੂੰ ਤੁਸੀਂ ਮੁੱਖ ਕਰੋਗੇ। ਹੁਣ ਵੀ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਹੁਣ ਵੀ ਜਦ ਇੱਥੇ ਭਾਵੇਂ ਇੱਥੇ ਹੀ ਆਉਣਾ ਹੋਏ, ਸਟੇਜ ਤੇ ਆ ਕੇ ਬੋਲਣਾ ਹੋਏ, ਹੁਣ ਵੀ ਨਾ ਇੱਕ ਵਾਰ ਘਬਰਾਹਟ ਹੁੰਦੀ ਹੈ, ਕਿਆ ਬੋਲਾਂਗੇ ਉੱਥੇ ਜਾ ਕੇ।
ਉਹ ਡੀਨ ਸਾਹਿਬ ਆਏ, ਕਹਿੰਦੇ ਚਲੋ ਜੀ ਉੱਥੇ। ਮੈਂ ਕਿਹਾ ਮੈਂ ਕਿਆ ਬੋਲਾਂਗਾ ਉੱਥੇ? ਮੈਂ ਇਹਨਾਂ ਨੂੰ ਪੁੱਛਣ ਲੱਗ ਗਿਆ। ਕਹਿੰਦੇ ਕੁਝ ਵੀ ਬੋਲ ਦੇਣਾ। ਹੁਣ ਕੁਝ ਵੀ ਬੋਲ ਕੇ ਤਾਂ ਮਜ਼ਾਕ ਵੀ ਤਾਂ ਉਡੇਗਾ ਨਾ ਫਿਰ। ਤੇ ਹੁਣ ਉਹ ਮਜ਼ਾਕ ਨੂੰ ਬਚਾਉਣ ਦੀ ਖਾਤਰ ਦਾਸ ਨੇ ਇੱਕ ਬੜਾ ਛੋਟਾ ਜਿਹਾ ਫਾਰਮੂਲਾ ਲੱਭਿਆ ਕਿ ਜਦ ਵੀ ਕੋਈ ਜਾਓ, ਭਾਵੇਂ ਕੋਈ ਅਕੈਡਮਿਕ ਫੰਕਸ਼ਨ ਹੋਏ, ਭਾਵੇਂ ਕੋਈ ਹੋਰ ਕੋਈ ਇਸ ਤਰ੍ਹਾਂ ਦੀ ਡਿਊਟੀ ਹੋਏ, ਉੱਥੇ ਜਾ ਕੇ ਇਵੇਂ ਕਰੀ ਜਾਏ, ਸੰਤ ਅਤਰ ਸਿੰਘ ਮਹਾਰਾਜ ਨੂੰ ਤੁਸੀਂ ਬੁਲਾ ਲੈਣਾ ਜੋ ਬੁਲਾਉਣਾ ਹੈ, ਮੈਂ ਤਾਂ ਚੱਲਿਆ, ਮੈਨੂੰ ਤਾਂ ਮੂਰਖ ਨੂੰ ਕੁਛ ਨਹੀਂ ਆਉਂਦਾ। ਇਹ ਬਹੁਤ ਵੱਡਾ ਵਿਸ਼ਵਾਸ ਹੁੰਦਾ ਤੇ ਕਦੇ ਵੀ ਕਦੇ ਵੀ ਆ ਕੇ ਫੇਲ ਨਹੀਂ ਹੋਈਦਾ, ਕੁਛ ਨਾ ਕੁਛ ਮੀਨਿੰਗਫੁਲ ਜ਼ਰੂਰ ਬੋਲ ਲਈਦਾ ਜਦ ਮੈਂ ਉਹਦਾ ਆਸਰਾ ਲੈ ਕੇ ਆਉਂਦਾ। ਇਸ ਕਰਕੇ ਤੁਸੀਂ ਵੀ ਇਸ ਤਰ੍ਹਾਂ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਓ ਉਸ ਅਕਾਲ ਪੁਰਖ ਨੂੰ, ਉਸ ਨੂੰ ਯਾਦ ਰੱਖੋ ਤੇ ਕਦੇ ਵੀ ਜੋ ਵੀ ਹੈ, ਗੁਰੂ ਮਹਾਰਾਜ ਦਾ ਸਾਨੂੰ ਬਖਸ਼ ਹੁਕਮ ਹੈ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਭਾਵੇਂ ਅਸੀਂ ਇੱਥੇ ਅਰਦਾਸ ਕਰਨੀ ਹੈ ਜਾਂ ਅਸੀਂ ਭਾਵੇਂ ਪੇਪਰ ਸ਼ੁਰੂ ਹੋਣ ਤੋਂ ਪਹਿਲਾਂ ਕਰਨੀ ਹੈ ਜਾਂ ਅਸੀਂ ਜਾ ਕੇ ਕਰਨੀ ਹੈ, ਇਹ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੁਹਾਡੀ ਜਿਹੜੀ ਅਰਦਾਸ ਹੈ ਕਿਸੇ ਸ਼ੁਭ ਕੰਮ ਦੀ ਖਾਤਰ, ਉਹ ਕਦੇ ਵੀ ਬਿਰਥੀ ਨਹੀਂ ਜਾਏਗੀ। ਅਸੀਂ ਅਰਦਾਸ ਕਰਕੇ ਜਿਵੇਂ ਆਲ ਇਨ ਵੈਲ ਕਰਦਾ ਹੈ, ਆਪਣੀ ਐਂਜ਼ਾਇਟੀ ਨੂੰ ਕੰਟਰੋਲ ਕਰਦਾ ਹੈ, ਅਸੀਂ ਸਿਰਫ ਅਰਦਾਸ ਦਾ ਮਤਲਬ ਇਹ ਨਹੀਂ ਕਿ ਸਾਡਾ ਪੇਪਰ ਠੀਕ ਹੋ ਜਾਵੇ, ਸਾਡੇ ਐਗਜ਼ਾਮ 'ਚ ਗੁਰੂ ਮਹਾਰਾਜ ਸਾਡਾ ਹੱਥ ਫੜ ਕੇ ਐਗਜ਼ਾਮ ਕਰਵਾ ਦੇਣਗੇ। ਉਹਦੇ ਵਾਸਤੇ ਸਾਨੂੰ ਵੀ ਮਿਹਨਤ ਕਰਨੀ ਪੈਣੀ ਹੈ। ਸਾਨੂੰ ਵੀ ਉਹਨਾਂ ਨੇ ਸਰੀਰ ਬਖਸ਼ਿਆ, ਸਾਨੂੰ ਵੀ ਦਿਮਾਗ ਬਖਸ਼ਿਆ, ਸਾਨੂੰ ਵੀ ਸਪੋਰਟ ਬਖਸ਼ੀ ਹੈ, ਟੀਚਰ ਸਾਹਿਬਾਨ ਬਖਸ਼ੇ ਨੇ, ਕਿਤਾਬਾਂ ਬਖਸ਼ੀਆਂ ਨੇ, ਸਾਰਾ ਕੁਝ ਉਹਨਾਂ ਨੇ ਬਖਸ਼ਿਸ਼ ਕੀਤੀ ਹੋਈ ਹੈ। ਲੇਕਿਨ ਜੇ ਸਾਰਾ ਕੁਝ ਹੀ ਹੋਏ, ਤੁਸੀਂ ਬਹੁਤ ਤਿਆਰੀ ਵੀ ਕਰ ਲਿੱਤੀ, ਐਗਜ਼ਾਮ ਦੇ ਟਾਈਮ ਤੇ ਤੁਹਾਡੀ ਸਿਹਤ ਠੀਕ ਨਾ ਹੋਈ, ਐਗਜ਼ਾਮ ਦੇ ਟਾਈਮ ਤੇ ਕੋਈ ਮਿਸ ਇਨਸੀਡੈਂਟ ਹੋ ਗਿਆ, ਫਿਰ ਤੁਹਾਡਾ ਐਗਜ਼ਾਮ ਠੀਕ ਨਹੀਂ ਹੋ ਸਕਦਾ। ਜਿਹੜੀ ਅਸੀਂ ਅਰਦਾਸ ਕਰਨੀ ਹੈ, ਉਹ ਅਸੀਂ ਅਰਦਾਸ ਇਸ ਵਾਸਤੇ ਕਰਨੀ ਹੈ ਕਿ ਸਾਰਾ ਕੁਝ ਹੀ ਠੀਕ ਹੋਏ ਤੇ ਸਾਡੀ ਜਿਹੜੀ ਐਜੂਕੇਸ਼ਨ ਹੈ, ਜਦ ਅਸੀਂ ਕੰਸੰਟਰੇਟ ਹੋ ਕੇ ਕਰਾਂਗੇ, ਪੜਾਂਗੇ, ਤਾਂ ਡੈਫੀਨੇਟਲੀ ਸਾਡੀ ਜਿਹੜੀ ਆਊਟਪੁੱਟ ਹੈ ਡਬਲ ਟ੍ਰਿਪਲ ਆਪਣੇ ਆਪ ਹੀ ਹੋ ਜਾਏਗੀ। ਤੇ ਗੁਰਬਾਣੀ ਵੀ ਸਾਨੂੰ ਵਾਰ-ਵਾਰ ਤਾਕੀਦ ਇਹੀ ਕਰਦੀ ਹੈ ਕਿ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਜੋ ਵੀ ਅਸੀਂ ਮੁਖ ਤੋਂ ਬੋਲਾਂਗੇ ਫਿਰ ਇਹਾਂ ਉਹਾਂ, ਇੱਥੇ ਵੀ ਤੇ ਉੱਥੇ ਵੀ ਸੱਚ ਹੋਵੇ। ਉੱਥੇ ਵੀ ਮੀਨਸ ਅਗਲੀ ਦਰਗਾਹ ਦੇ ਵਿੱਚ। ਇਸ ਤਰ੍ਹਾਂ ਜੇ ਦਰਗਾਹ ਤੱਕ ਸਾਨੂੰ ਇਹ ਲੈ ਸਕਦੀ ਹੈ ਸਾਡੀ ਅਰਦਾਸ, ਤਾਂ ਫਿਰ ਸਾਨੂੰ ਕੋਈ ਵੀ ਝਿਜਕ ਨਹੀਂ ਕਰਨੀ ਚਾਹੀਦੀ। ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਤੇ ਇਸ ਸੋਈ ਸੋਈ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਮੰਗਣਾ ਹੈ ਕਿ ਸਾਨੂੰ ਸਿਰਫ ਸਾਡੇ ਐਗਜ਼ਾਮ ਚੰਗੇ ਨਾ ਹੋਣ, ਸਾਡੀ ਜੀਵਨ ਵੀ ਚੰਗਾ ਹੋਏ, ਅਸੀਂ ਹਮੇਸ਼ਾ ਹੀ ਪਰਉਪਕਾਰੀ ਕੰਮ ਕਰੀਏ।
ਤੇ ਆਪਣਾ ਨਾਮ ਵੀ ਰੋਸ਼ਨ ਕਰੀਏ, ਆਪਣੀ ਯੂਨੀਵਰਸਿਟੀ ਦਾ ਨਾਮ ਰੋਸ਼ਨ ਕਰੀਏ, ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰੀਏ ਤੇ ਇੱਕ ਚੰਗਾ ਸੁੱਚਾ ਉੱਚਾ ਸਮਾਜ ਹੈ ਉਹਦੀ ਉਸਾਰੀ ਕਰਨ 'ਚ ਆਪਣਾ ਯੋਗਦਾਨ ਪਾਈਏ। ਤੇ ਆਪਾਂ ਸਾਰਿਆਂ ਨੇ ਅੱਜ ਅਰਦਾਸ ਕਰਨੀ ਹੈ ਉਹਦੇ ਵਾਸਤੇ ਤੇ ਇੱਕ ਦੂਸਰੇ ਦੇ ਵਾਸਤੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਫੰਕਸ਼ਨ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਇਹਦਾ ਹਿੱਸਾ ਬਣੇ ਹੋ ਸਾਰੇ, ਭਾਵੇਂ ਸਰੋਤੇ ਦੇ ਰੂਪ ਦੇ ਵਿੱਚ ਜਾਂ ਕਰਤਾ ਦੇ ਰੂਪ ਦੇ ਵਿੱਚ ਜਾਂ ਅਕਾਲ ਪੁਰਖ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਉਹਨਾਂ ਦੀ ਅਗਵਾਈ ਲੈਣ ਦੇ ਰੂਪ ਦੇ ਵਿੱਚ। ਤੁਹਾਡਾ ਸਾਰਿਆਂ ਦਾ ਹੀ ਗੁਰੂ ਮਹਾਰਾਜ ਵੱਲੋਂ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਹੀ ਗੁਰੂ ਮਹਾਰਾਜ ਆਪ ਅਸ਼ੀਸ਼ ਬਖਸ਼ਣਗੇ ਤੁਹਾਡੀ ਚੜ੍ਹਦੀ ਕਲਾ ਦੇ ਵਾਸਤੇ। ਹੋ ਹੀ ਨਹੀਂ ਸਕਦਾ ਜਦ ਤੁਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਆਪਣੇ ਐਗਜ਼ਾਮ 'ਚ ਜਾਓਗੇ, ਬਹੁਤ ਅੱਛਾ ਨਹੀਂ ਕਰੋਗੇ। ਇਹਨਾਂ ਸ਼ਬਦਾਂ ਦੇ ਨਾਲ ਭੁੱਲ ਚੁੱਕ ਦਾ ਖਿਮਾ ਦਾ ਜਾਚਕ ਦਾਸ, ਤੇ ਆਓ ਫਿਰ ਤੋਂ ਇੱਕ ਵਾਰ ਫਤਿਹ ਸਾਂਝੀ ਕਰੀਏ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਵਾਈਸ ਚਾਂਸਲਰ।